Waheguru, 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 Waheguru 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 Waheguru.
Waheguru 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 Waheguru. Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤ ਨਾਥੇ ਪਊਆ ਹੰਸ। ਗੁਰੂ ਦੀ ਸੰਗਤ ਅੰਮ੍ਰਿਤ ਦਾ ਸਰੋਵਰ ਆ ਤੇ ਇੱਥੇ ਆਣ ਕੇ ਆਪਾਂ ਤਨ ਨੂੰ ਨਹੀਂ ਨਲਾਉਣਾ, ਮਨ ਦਾ ਇਸ਼ਨਾਨ ਹੁੰਦਾ।
ਮਨ ਦਾ ਇਸ਼ਨਾਨ ਉਦੋਂ ਹੁੰਦਾ ਜਦੋਂ ਮਨ ਨੂੰ ਇਕਾਗਰ ਹੁੰਦਾ, ਵਿਚਾਰਾਂ ਤੋਂ ਰਹਿਤ ਹੁੰਦਾ ਤੇ ਇਹਨੂੰ ਨਾਮ ਜਪਣ ਦੇ ਵਿੱਚੋਂ ਰਸ ਆਉਂਦਾ। ਉਸ ਰਸ ਦੇ ਨਾਲ ਸਾਡਾ ਮਨ ਜਿਹੜਾ ਧੋਤਾ ਜਾਂਦਾ। ਫਿਰ ਮਹਾਰਾਜ ਸਾਨੂੰ ਹੁਕਮ ਕਰਦੇ ਵੀ ਨਿਤ ਪ੍ਰਤੀ ਨਾਵਣ ਰਾਮ ਸਰ ਕੀਜੇ। ਮਹਾਰਾਜ ਕਹਿੰਦੇ ਇਸ ਰਾਮ ਸਰ ਦੇ ਵਿੱਚ ਸਾਡੇ ਅੰਦਰ ਜਿਹੜਾ ਜਦੋਂ ਆਪਣਾ ਮਨ ਇਕਾਗਰ ਹੁੰਦਾ ਤੇ ਸਿਮਰਨ ਕਰਦੇ ਹਾਂ ਆਪਾਂ, ਤੇ ਉਹਦੇ ਵਿੱਚ ਫਿਰ ਮਨ ਦਾ ਇਸ਼ਨਾਨ ਰੋਜ਼ ਕਰਾਓ। ਕਹਿੰਦੇ ਨਿਤ ਪ੍ਰਤੀ ਹਰ ਰੋਜ਼ ਨਹਾਵਣ, ਨਹਾਉਣਾ, ਮਨ ਦਾ ਇਸ਼ਨਾਨ ਕਰਾਉਣਾ, ਰਾਮ ਸਰ ਕੀਜੇ। ਇਹ ਅੰਦਰ ਆ ਸਾਡੇ ਰਾਮ ਸਰ। ਜਦੋਂ ਸਾਡਾ ਮਨ ਇਕਾਗਰ ਹੁੰਦਾ, ਉਹਨੂੰ ਰਸ ਆਉਂਦਾ ਤੇ ਇਹ ਫਿਰ ਇਹਦੀ ਮੈਲ ਲੱਥਦੀ। ਤੇ ਮਹਾਰਾਜ ਕਹਿੰਦੇ ਰੋਜ਼ ਕਰਾਓ ਇਹਦਾ ਇਸ਼ਨਾਨ, ਨਿਤ ਪ੍ਰਤੀ ਨਹਾਵਣ, ਝੋਲ ਮਹਾਰਸ ਅਰ ਅੰਮ੍ਰਿਤ ਪੀਜੇ। ਜਦੋਂ ਮਨ ਇਕਾਗਰ ਹੁੰਦਾ ਤੇ ਰਸ ਆਉਂਦਾ, ਫਿਰ ਅੰਮ੍ਰਿਤ ਪੀਂਦਾ ਮਨ। ਫਿਰ ਆਪਾਂ ਪੁੱਛਦੇ ਮਹਾਰਾਜ ਜੀ ਕਿਹੜਾ ਪਾਣੀ ਆ ਜਿਹਦੇ ਵਿੱਚ ਇਸ਼ਨਾਨ ਕਰਾਈਏ ਰੋਜ਼ ਮਨ ਦਾ? ਮਹਾਰਾਜ ਕਹਿੰਦੇ ਨਿਰਮਲ ਉਦਕ ਗੋਬਿੰਦ ਕਾ ਨਾਮ। ਵਾਹਿਗੁਰੂ ਦਾ ਨਾਮ ਜਿਹੜਾ ਨਿਰਮਲ ਉਦਕ ਆ, ਪਾਣੀ। ਮੱਜਨ ਕਰਤ ਪੂਰਨ ਸਭ ਕਾਮ। ਤੇ ਇਹਦੇ ਵਿੱਚ ਮੱਜਨ ਮਨ ਦਾ ਕਰਾਉਣਾ ਤੇ ਸਾਰੇ ਮਹਾਰਾਜ ਕਹਿੰਦੇ ਤੁਹਾਡੇ ਕਾਰਜ ਜਿਹੜੇ ਆ ਜੀਵਨ ਦਾ ਮਨੋਰਥ ਪੂਰਾ ਹੋ ਜਾਊਗਾ। ਪਰ ਇਸ ਸਰੋਵਰ ਦੇ ਵਿੱਚ ਹਰੇਕ ਬੰਦਾ ਬੈਠ ਨਹੀਂ ਸਕਦਾ, ਇਸ ਸੰਗਤ ਵਿੱਚ ਹਰੇਕ ਬੰਦਾ ਆ ਨਹੀਂ ਸਕਦਾ। ਸਰਵਰ ਹੰਸ ਧੁਰੇ ਹੀ ਮੇਲਾ, ਖਸਮੇ ਏਵੈ ਭਾਣਾ। ਇਹ ਸਰਵਰ ਆ ਗੁਰੂ ਦੀ ਸੰਗਤ ਤੇ ਹੰਸ ਆ ਗੁਰੂ ਦੇ ਸਿੱਖ, ਤੇ ਇਹਨਾਂ ਦਾ ਮਿਲਾਪ ਧੁਰੋਂ ਹੀ ਮਾਲਕ ਨੇ ਕੀਤਾ। ਸਰਵਰ ਮਹਾਰਾਜ ਕਹਿੰਦੇ ਸਰਵਰ ਹੰਸ ਧੁਰੇ ਹੀ ਮੇਲਾ, ਖਸਮੇ ਏਵੇ ਭਾਣਾ, ਤੇ ਸਰਵਰ ਅੰਦਰ ਹੀਰਾ ਮੋਤੀ ਸੋ ਹੰਸਾਂ ਦਾ ਖਾਣਾ। ਹੀਰੇ ਮੋਤੀ ਕਿਹੜੇ ਆ? ਨਾਮ, ਵਾਹਿਗੁਰੂ ਦੇ ਗੁਣ, ਵਾਹਿਗੁਰੂ ਦੀ ਸਿਫਤ ਸਲਾਹ, ਵਾਹਿਗੁਰੂ ਦਾ ਜਿਹੜਾ ਆ ਗੁਣ ਗਾਉਣੇ, ਇਹ ਹੀਰੇ ਮੋਤੀ। ਤੇ ਗੁਰੂ ਦੀ ਬਾਣੀ ਇਹ ਹੀਰੇ ਮੋਤੀ। ਸਰਵਰ ਅੰਦਰ ਹੀਰਾ ਮੋਤੀ, ਤੇ ਇਹ ਕਿਹਨਾਂ ਦੀ ਖੁਰਾਕ ਆ? ਹੰਸਾਂ ਦੀ, ਗੁਰਸਿੱਖਾਂ ਦੀ। ਤੇ ਸਰਵਰ ਬਗਲਾ ਕਾਗ ਨਾ ਰਹੀ ਸਰਵਰ। ਮਹਾਰਾਜ ਕਹਿੰਦੇ ਇਸ ਸਰੋਵਰ ਦੇ ਵਿੱਚ, ਗੁਰੂ ਦੀ ਸੰਗਤ ਦੀ ਸਰੋਵਰ ਦੇ ਵਿੱਚ ਬਗਲਾ ਤੇ ਕਾਂ ਨਹੀਂ ਰਹਿ ਸਕਦੇ।
ਕਿਉਂ ਨਹੀਂ ਰਹਿ ਸਕਦੇ ਸੰਗਤ ਵਿੱਚ? ਜੇ ਆ ਵੀ ਜਾਣ, ਉਹ ਬਲ ਛਲ ਕਰ ਝੱਟ ਕੱਢਦੇ, ਫਿਰ ਜਾਏ ਵਹੇ ਕੁੜਿਆਰਾਂ ਪਾਸ। ਬਗਲਾ ਕਾਗ ਨਾ ਰਹੀ ਸੰਗਤ, ਸਰਵਰ ਜੇ ਹੋਵੇ ਅਤ ਸਿਆਣਾ। ਉਹ ਦੁਨੀਆਦਾਰੀ ਦੇ ਵਿੱਚ ਬਹੁਤ ਸਿਆਣਾ ਹੋਵੇ ਤਾਂ ਵੀ ਨਹੀਂ ਸੰਗਤ ਵਿੱਚ ਬੈਠ ਸਕਦਾ, ਕਿਉਂਕਿ ਉਹਨਾਂ ਰਿਜ਼ਕ ਨਾ ਪਾਇਓ ਉੱਥੇ ਉਹਨਾਂ ਹੋਰੋ ਖਾਣਾ। ਉਹਨਾਂ ਦਾ ਰਿਜ਼ਕ ਜਿਹੜਾ, ਰਿਜ਼ਕ ਕਿਹੜਾ? ਮਨ ਦਾ, ਮਨ ਦੀ ਖੁਰਾਕ ਨਹੀਂ ਉਹਨਾਂ ਨੂੰ ਮਿਲਦੀ ਇੱਥੇ। ਤੇ ਉਹਨਾਂ ਦੀ ਖੁਰਾਕ ਕੀ ਹੁੰਦੀ ਆ? ਨਿੰਦਾ, ਚੁਗਲੀ, ਈਰਖਾ, ਬਖੀਲੀ, ਦੁਬਿਧਾ, ਨਫ਼ਰਤ। ਤੇ ਉਹ ਸਾਰਾ ਦਿਨ ਇਹ ਗੱਲਾਂ ਕਰਦੇ ਆ ਤੇ ਸੰਗਤ ਵਿੱਚੋਂ ਇਹ ਉਹਨਾਂ ਦੀ ਖੁਰਾਕ ਮਿਲਦੀ ਨਹੀਂ। ਤੇ ਜਿਹੜੇ ਗੁਰਸਿੱਖ ਆ, ਉਹਨਾਂ ਦੀ ਇਹ ਖੁਰਾਕ ਆ ਨਾਮ ਜਪਣਾ। ਉਹ ਗੁਰੂ ਦੀ ਸੰਗਤ ਵਿੱਚ ਆਉਂਦੇ ਆ ਤੇ ਸੰਗਤ ਤੋਂ ਬਚਦੇ ਆ। ਤੇ ਫਿਰ ਮਹਾਰਾਜ ਅਰਦਾਸ ਕਰਦੇ ਆ, ਬਗਲਾ ਕਾਗ ਨੀਚ ਕੀ ਸੰਗਤ ਜਾਏ ਕੁਰੰਗ ਵੇਖੋ ਮੁਖ ਲਾਈਏ। ਮਹਾਰਾਜ ਕਹਿੰਦੇ ਜਿਹੜਾ ਬਗਲਾ ਤੇ ਕਾਂ, ਇਹ ਵੀ ਬੰਦਿਆਂ ਦੇ ਮਹਾਰਾਜ ਨੇ ਕੈਟੇਗਰੀ ਬਣਾਈ ਆ। ਜਿਹੜੇ ਕਾਂ ਆ, ਜਿਹੜਾ ਸਾਰਾ ਦਿਨ ਹਉਮੈ 'ਚ ਰਹਿੰਦਾ, ਨਿੰਦਾ ਚੁਗਲੀ ਕਰਦਾ, ਆਪਣੇ ਮਨ ਨੂੰ ਕਈ ਜਨਮਾਂ ਦੀ ਮੈਲ ਲਾ ਲਈ, ਇੱਥੇ ਵੀ ਲਾਈ ਜਾਂਦਾ, ਉਹ ਕਾਲਾ ਹੋ ਗਿਆ। ਮਹਾਰਾਜ ਕਹਿੰਦੇ ਉਹਦਾ ਮਨ ਤੇ ਉਹਨੂੰ ਕਾਂ ਲਿਖਿਆ। ਤੇ ਜਿਹੜਾ ਬਗਲਾ ਆ, ਉਹਦਾ ਪਹਿਰਾਵਾ ਹੰਸਾਂ ਵਾਲਾ ਆ, ਬਾਹਰੋਂ ਭੇਖ ਜਿਹੜਾ ਆ, ਪਰ ਉਹਦੀ ਬਿਰਤੀ ਹੋਰ ਆ। ਉਹਦੀ ਬਿਰਤੀ ਆ ਜਿਹੜੀ ਆ ਉਹ ਆ ਜਿਹੜਾ ਜਿੱਦਾਂ ਬਗਲਾ ਬਾਹਰੋਂ ਚਿੱਟਾ, ਹੰਸ ਵੀ ਚਿੱਟੇ ਆ, ਪਰ ਹੰਸ ਦੀ ਖੁਰਾਕ ਹੀਰੇ ਮੋਤੀ ਆ, ਬਗਲੇ ਦੀ ਖੁਰਾਕ ਆ ਡੱਡੀਆਂ। ਇੱਦਾਂ ਹੀ ਮਹਾਰਾਜ ਕਹਿੰਦੇ ਜਿਹੜਾ ਗੁਰਸਿੱਖ ਬਾਹਰੋਂ ਪਹਿਰਾਵਾ ਆ ਤੇ ਉਹਦੀ ਬਿਰਤੀ ਦੇ ਵਿੱਚ ਨਾਮ ਦਾ ਰਸ ਨਹੀਂ, ਉਹ ਬਗਲਾ ਆ। ਫਿਰ ਮਹਾਰਾਜ ਅਰਦਾਸ ਕਰਦੇ, ਨਾਨਕ ਮੇਲ ਮੇਲ ਪ੍ਰਭ ਸੰਗਤ ਮਿਲ ਸੰਗਤ ਹੰਸ ਕਰਾਈ। ਵਾਹਿਗੁਰੂ ਸਾਡੇ ਤੇ ਕਿਰਪਾ ਕਰੋ, ਅਸੀਂ ਸਾਡੀਆਂ ਸੁਰਤੀਆਂ ਬਿਰਤੀਆਂ ਬਗਲਿਆਂ ਤੇ ਕਾਵਾਂ ਵਰਗੀਆਂ, ਸਾਨੂੰ ਗੁਰਸਿੱਖਾਂ ਦਾ ਮਿਲਾਪ ਕਰਾਓ ਤੇ ਉਹਨਾਂ ਦੀ ਸੰਗਤ ਵਿੱਚ ਅਸੀਂ ਵੀ ਹੰਸ ਬਣ ਜਾਈਏ। ਸੋ ਹੰਸ ਬਣਨ ਦੇ ਲਈ, ਵਾਹਿਗੁਰੂ ਦਾ ਸਿਮਰਨ ਕਰਨ ਦੇ ਲਈ ਆਪ ਹਰੇਕ ਮੰਗਲਵਾਰ ਵਾਹਿਗੁਰੂ ਦਾ ਜਸ ਕਰਨ ਦੇ ਲਈ ਆਉਂਦੇ ਹੋ ਤੇ ਵਾਹਿਗੁਰੂ ਦਾ ਜਸ ਰਲ ਮਿਲ ਕੇ ਕਰਦੇ ਹੋ। ਸਾਡੇ ਸਵਾਸ ਲੇਖੇ ਵਿੱਚ ਲੱਗਦੇ ਹਨ, ਕਿਉਂਕਿ ਮਹਾਰਾਜ ਕਹਿੰਦੇ ਇੱਕ ਵੀ ਜਿਹੜਾ ਸਵਾਸ ਹੈ, ਗੁਰਮੁਖ ਹੋਏ ਸੋ ਚੇਤੰਨ ਹੋਏ ਤੇ ਮਨਮੁਖ ਅੰਧ ਕਮਾਏ। ਕਾਹਦੇ ਲਈ ਚੇਤੰਨ ਆ ਗੁਰਮੁਖ? ਆਪਣੇ ਸਵਾਸਾਂ ਦੇ ਲਈ। ਤੇ ਉਹ ਕੀ ਕਰਦਾ? ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਉਹ ਆਪਣੇ ਸਵਾਸਾਂ ਨੂੰ ਸਾਂਭਦਾ ਤੇ ਇਹਨਾਂ ਸਵਾਸਾਂ ਨੂੰ ਕਿੱਥੇ ਜਮ੍ਹਾਂ ਕਰਾਉਂਦਾ? ਨਾਮ ਦੀ ਮੋਹਰ ਲਾ ਕੇ ਵਾਹਿਗੁਰੂ ਦੇ ਨਿਰਗੁਣ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਉਂਦਾ। ਤੇ ਇਹ ਸਵਾਸਾਂ ਦੇ ਵੱਟੇ ਤੇ ਸਾਨੂੰ ਅੰਦਰੋਂ ਫਿਰ ਸਾਨੂੰ ਨਾਮ ਦੀ ਪ੍ਰਾਪਤੀ ਹੁੰਦੀ ਆ, ਜਿਹੜਾ ਵਾਹਿਗੁਰੂ ਜਦੋਂ ਖੁਸ਼ ਹੁੰਦਾ। ਸੋ ਆਪ ਸਾਰੇ ਗੁਰਮੁਖ ਹਰੇਕ ਮੰਗਲਵਾਰ ਵਾਹਿਗੁਰੂ ਦਾ ਜਸ ਕਰਨ ਦੇ ਲਈ ਸੰਗਤ ਵਿੱਚ ਆਉਂਦੇ ਹੋ। ਵਾਹਿਗੁਰੂ ਕਿਰਪਾ ਕਰੇ, ਸਾਡੀਆਂ ਬਿਰਤੀਆਂ ਸੁਰਤੀਆਂ ਨੂੰ ਹੰਸ ਬਣਾ ਦੇਵੇ ਤੇ ਸਾਡੇ ਤੇ ਮਿਹਰ ਕਰਕੇ ਸਾਨੂੰ ਆਪਣੇ ਨਾਮ ਦੇ ਨਾਲ ਜੋੜ ਕੇ ਸਾਡਾ ਜੀਵਨ ਸਫਲ ਕਰ ਦੇਵੇ ਜੀ। ਆਓ ਅਰਦਾਸ ਕਰੀਏ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਵਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਨੇ ਅਪਾਰ ਕਿਰਪਾ ਕੀਤੀ, ਸਰਬੱਤ ਗੁਰਮੁਖਾਂ ਨੂੰ ਮਹਾਰਾਜ ਸੰਗਤ ਬਖਸ਼ਿਸ਼ ਕੀਤੀ, ਸੰਗਤ ਵਿੱਚ ਬੈਠ ਕੇ ਵਾਹਿਗੁਰੂ ਜੀ ਦਾ ਜਸ ਕਰਵਾਇਆ। ਵਾਹਿਗੁਰੂ ਜੀ ਦਾ ਜਸ ਕਰਦਿਆਂ ਸਿਮਰਨ ਦੁਆਰਾ, ਕੀਰਤਨ ਦੁਆਰਾ, ਵਿਚਾਰਾਂ ਦੁਆਰਾ ਬੇਅੰਤ ਭੁੱਲਾਂ ਹੋਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਬਖਸ਼ ਲੈਣੀਆਂ, ਅੱਗੇ ਤੋਂ ਸਮੱਥ ਬਖਸ਼ਿਸ਼ ਕਰਨੀ, ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰਨੀ, ਆਪਣੇ ਚਰਨਾਂ ਕਮਲਾਂ ਦਾ ਪਿਆਰ ਬਖਸ਼ਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾ ਕੇ ਰੱਖਣਾ। ਵਾਹਿਗੁਰੂ ਜੀ ਉਹ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣਾ, ਦਰੋਂ ਘਰੋਂ ਨਾਮ ਦੀ ਦਾਤ ਬਖਸ਼ਿਸ਼ ਕਰਨੀ। ਜੋ ਜੀ ਆਪ ਦੇ ਦਰ ਤੇ ਆਵੈ ਸੋ ਰਾਜੀ ਜਾਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।